ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸ਼ੇਰੇ ਦੇ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਕਰਦਾ ਵੀਰ, ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕਿੱਤਾ ਕਰਦੇ ਆ ਰਹੇ ਨੇ। ਤੇ ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਦਿਖਾਈਆਂ ਨੇ ਤੁਹਾਨੂੰ। ਪਸ਼ੂ ਜਿਹੜੇ ਦੋਸਤੋ ਵਹਿੜਾਂ ਹੋਣ ਚਾਹੇ ਮੱਝਾਂ ਹੋਣ, ਇਸ ਫਾਰਮ ਤੇ ਇਸ ਕਿੱਲੇ ਤੋਂ ਉੱਪਰ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਗੱਭਣ ਵਹਿੜ ਦਿਖਾਵਾਂਗੇ, ਮੂੰਹੋਂ ਛਿੱਗੀ, ਛੇ ਦੰਦ ਵਹਿੜ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਤੇ ਬਾਕੀ ਦੋ ਐਨੀਮਲ ਜਿਹੜੇ ਇੱਧਰ ਤੁਸੀਂ ਦੇਖ ਰਹੇ ਜੇ, ਦੋਨੋਂ ਸੋਏ ਸਵਾਏ ਪਸ਼ੂ ਆ। ਕੋਈ ਵੀਰ ਦੋ ਟਾਈਮ ਨਹੀਂ, ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰੇ, ਠੀਕ ਹੈ ਜੀ। ਆਪਾਂ ਹਰ ਵਾਰ ਸਾਰੇ ਫਾਰਮਰ ਵੀਰਾਂ ਨੂੰ ਰਿਕੁਐਸਟ ਕਰਦੇ ਹੁੰਨੇ ਆ ਫਸਟਲੀ। ਤੇ ਇਹ ਅੱਜ ਤਿੰਨ ਪਸ਼ੂ ਆ ਦੋਸਤੋ, ਤਿੰਨੇ ਨਗਾਂ ਦੀ ਡਿਟੇਲ ਵੀਰ ਸ਼ੇਰੇ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜਾ ਵੀ ਖਰੀਦਦਾਰ ਪਸ਼ੂ ਪਾਲਕ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਉਹਦੀ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ। ਅੱਜ ਤਰੀਕ ਪੱਚੀ ਅਗਸਤ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਸਾਢੇ ਤਿੰਨ ਪੌਣੇ ਚਾਰ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ, ਪੁੱਛ ਲੈਂਦੇ ਹਾਂ ਕੀ ਵੇਰਵਾ, ਕੀ ਡਿਟੇਲ ਹੈ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਭਰਾ ਜੀ, ਠੀਕ ਠਾਕ ਜੀ?
ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰ ਸ਼ੇਰੇ, ਕਾਇਮ ਸੇ ਤਾਂ।
ਹਾਂਜੀ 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 ਕਾਇਮ
ਅੱਛਾ ਵੀਰ ਸ਼ੇਰੇ, ਪਸ਼ੂ ਇਸੇ ਤਰ੍ਹਾਂ ਕੋਈ ਦੋ ਚਾਰ ਪੰਜ ਨਗ ਜਿਹੜੇ ਆਉਂਦੇ ਰਹਿੰਦੇ ਆਪਣੇ ਕੋਲ?
ਸੰਧੂ ਸਾਹਿਬ ਆਉਂਦੇ ਰਹਿੰਦੇ। ਹਾਂਜੀ ਹਾਂਜੀ, ਪੁਰਾਣਾ ਕੰਮ ਕਰਕੇ ਸੰਧੂ ਸਾਹਿਬ ਥੋੜਾ ਜਿਹਾ ਵੀਡੀਓ ਲੇਟ ਹੋ ਗਈ ਆ, ਵੀ ਵਿਕ ਜਾਂਦਾ ਮਾਲ, ਗਾਹ ਗੂਹ ਆ ਜਾਂਦਾ ਹੈ, ਤੇ ਤੁਹਾਨੂੰ ਥੋੜਾ ਜਿਹਾ ਲੇਟ ਸੱਦਿਆ ਐਤਕੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ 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 ਹਾਂਜੀ, ਚੱਲਦੀ ਰਹਿੰਦੀ।
ਆਈ ਚਲਾਈ ਇਸੇ ਤਰ੍ਹਾਂ ਕੋਈ ਇੱਕ ਦੋ ਨਗ ਕੋਈ ਦਿਹਾੜੀ ਦੇ ਕੋਈ ਨਿਕਲਦੇ ਰਹਿੰਦੇ ਆ, ਆਉਂਦਾ ਰਹਿੰਦਾ ਪਸ਼ੂ, ਠੀਕ ਹੈ।
ਹਾਂਜੀ, ਚੱਲਦੇ ਰਹਿੰਦੇ। ਹਾਂਜੀ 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 ਹਾਂਜੀ
ਅੱਛਾ ਵੀਰ ਸ਼ੇਰੇ, ਅੱਜ ਆਪਾਂ ਜਿਹੜੇ ਟੋਟਲ ਇਹ ਨਗ ਤਿੰਨ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਵਹਿੜ ਹੀ ਗੱਭਣ ਆਪਣੇ ਕੋਲ ਆ।
ਹਾਂਜੀ ਹਾਂਜੀ, ਇਹ ਬੈੜ ਵੱਡੀ ਵੈੜ ਗੱਭਣ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਦੋਵੇਂ ਸੂਈਆਂ ਜੀ।
ਬਾਕੀ ਇਹ ਦੋਨੋਂ ਸੂਈਆਂ ਜੀ।
ਹਾਂਜੀ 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 ਹਾਂਜੀ
ਠੀਕ ਹੈ ਵੀਰ। ਲੈ ਵੀਰ ਸ਼ੇਰੇ, ਸਟਾਰਟਿੰਗ ਜਿਹੜੀ ਇਸੇ ਵਹਿੜ ਤੋਂ ਆਪਾਂ ਕਰ ਲੈਂਦੇ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ।
ਕੀ ਇਹਦਾ ਵੇਰਵਾ ਵੀਰੇ, ਡਿਟੇਲ ਕੀ ਆ, ਸੂਆ ਕਿੰਨਵਾਂ ਸੂੰਦੀ ਆ?
ਇਹ ਇਹ ਵੀਰ ਜੀ ਦੂਜਾ ਸੂਆ ਸੂੰਦੀ ਆ ਤੇ ਅੱਠ ਦਿਨ ਲੈ ਜੂਗੀ, ਮੂੰਹੋਂ ਛਿੱਗੀ ਆ।
ਮੋਹ ਛੇ ਦੰਦ ਦਾ, ਪਿਓਰ ਛੇ ਦੰਦ ਦਾ।
ਹਾਂਜੀ ਹਾਂਜੀ ਹਾਂਜੀ।
ਕੰਨੀ ਵਾਲੇ ਖੜੇ ਆ ਕਿ ਕੰਨੀ ਵਾਲੇ ਕੱਢੇ ਫਿਰਦਾ?
ਨਹੀਂ ਜੀ, ਕੰਨੀ ਵਾਲੇ ਛੋਟੇ ਆ, ਬਾਕੀ ਬਾਕੀ ਛੇ ਦੰਦ ਪੂਰੇ ਜਵਾਨ ਆ।
ਠੀਕ ਹੈ ਜੀ। ਲਓ ਦੋਸਤੋ, ਕੰਨੀ ਵਾਲੇ ਦੰਦ ਖਲੋਤੇ ਆ ਜੇ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ ਹਾਂ
ਤੇ ਬਾਕੀ ਛੇਕ ਦੇ ਵੀਰਾਂ ਦਾ ਬਰਾਬਰ ਕਰ ਗਈ ਆ, ਮੂੰਹੋਂ ਛੇ ਦੰਦ ਪਿਓਰ ਜਿਹੜੀ ਇਹ ਵੈੜ ਆ, ਸਾਈਕਲ ਟਾਈਮਰ, ਦੂਜਾ ਸੂਆ ਸੂਣ ਵਾਲੀ ਆ।
ਹਾਂ ਹਾਂਜੀ।
ਸੋ ਹਾਈਟ ਕੱਦ ਦੀ ਇੱਕ ਵਾਰੀ ਆਪਾਂ ਜ਼ਿਕਰ ਕਰ ਦਿੰਦੇ ਆ, ਵੱਡੇ ਹੀ ਕੱਦ ਕਾਠ ਦੇ ਵਿੱਚ ਆ, ਹਾਈਟ ਹੂਈਟ ਲੈਂਥ ਲੂੰਥ ਪੂਰੀ ਆ, ਠੀਕ ਆ ਜੀ ਵੈੜ ਦੀ। ਤੇ ਦਿਨ ਫਿਰ ਕਿੰਨੇ ਕੁ ਲੈਂਦੀ ਹੈ ਜੀ?
ਸੰਧੂ ਸਾਹਿਬ ਇਹ ਦਿਨ ਅੱਠ ਲੈ ਜੂਗੀ।
ਅੱਠ ਕੁ ਦਿਨ ਦੇ ਜੀ, ਅੱਠ ਸੱਤ ਕੁ ਦਿਨ, ਹਫਤਾ ਕੁ ਕੱਢਦੀ ਹੈ ਜੀ।
ਹਾਂਜੀ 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 ਹਾਂਜੀ, ਕੱਢਦੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਭਰਾਵੋ, ਇੱਕ ਹਫਤਾ ਹਜੇ ਪੈਂਡਿੰਗ ਆ। ਤੇ ਬਾਕੀ ਆ ਤੁਸੀਂ ਵੇਖੋ ਥਣ ਦੇ ਬਾਈ ਦਾ, ਬਾਕੀ ਤਿੱਪਣ ਦਬਾਉਣ ਦੀ ਐਨ ਬਿਲਕੁਲ ਫਸਟ ਕਲਾਸ।
ਹਾਂਜੀ, ਐ ਵਧੀਆ ਸੰਧੂ ਸਾਹਿਬ, ਵਧੀਆ ਤਿੱਪਣ ਤਪਾਉਣ ਆਪਣਾ, ਜਿਹੜੇ ਕਿਸੇ ਵੀਰ ਨੇ ਆਉਣਾ ਆਪਣੀ ਤਿੱਪ ਕੇ ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ, ਇਹ ਨਹੀਂ ਕੋਈ ਗੱਲ ਹੈਗੀ ਵੀ ਨਹੀਂ ਇਦਾਂ ਹੀ ਲੈ ਜੇ, ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਜਾਂ ਵੀਰ ਸਿਰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਈਏ। ਕਿੰਨੇ ਕੁ ਲੀਟਰ ਮਿਲਕਿੰਗ ਜਿਹੜੀ ਪਹਿਲੇ ਸੂਬੇ
ਵੀਰ ਜੀ ਉਹਨਾਂ ਨੇ ਕਿਹਾ ਵੀ ਪਹਿਲੇ ਸੂਏ ਦਾ ਵੀਹ ਬਾਈ ਲੀਟਰ ਚ ਹੋਇਆ ਏ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ ਵੀ ਇਹ ਤੀਹ ਦਿੱਤਾ ਏ, ਇੰਨਾ ਦਿੱਤਾ ਏ, ਪੱਚੀ ਲੀਟਰ ਤੇ ਹੁਣ ਇਹ ਦਊਗੀ ਗਾਂ, ਮੌਸਮ ਚੰਗਾ ਆ ਜਾਣਾ।
ਪਹਿਲਾਂ ਪਹਿਲਾਂ? ਠੀਕ ਹੈ ਜੀ।
ਹਾਂਜੀ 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 ਹਾਂਜੀ
ਲਓ ਜੀ, ਸੋ ਦੋਸਤੋ ਜ਼ਿਆਦਾ ਨਹੀਂ ਕਹਿੰਦੇ ਕਿ ਤਕਰੀਬਨ ਜਿਹੋ ਜਿਹੀ ਗਾਂ ਰੁੱਤ ਆ ਜਾਣੀ ਆ, ਹਜੇ ਵੀ ਤਕਰੀਬਨ ਕੋਈ ਅੱਠ ਅੱਠ ਕੁ ਦਿਨ, ਕੋਈ ਸੱਤ ਕੁ ਦਿਨ ਹਜੇ ਆਈਡੀਆ ਪਿਆ ਸੂਣ ਦਾ। ਤਾਂ ਤਕਰੀਬਨ ਜੇਕਰ ਅੱਜ ਤੋਂ ਆਪਾਂ ਦੇਖੀਏ, ਦਿਨਾਂ ਦੀ ਗੱਲ ਕਰੀਏ ਤੇ ਪੰਦਰਾਂ ਵੀਹਾਂ ਵੀਹਾਂ ਪੱਚੀਆਂ ਦਿਨਾਂ ਬਾਅਦ ਵੈਸੇ ਨਾਰਮਲ ਜਿਹੜੀ ਆ ਮੌਸਮ ਦੇ ਵਿੱਚ ਕਾਫੀ ਵੱਡਾ ਫਰਕ ਆ ਜਾਊਗਾ। ਸੋ ਦਿਨ ਦੁਨ ਜਿਹੜਾ ਦੋਸਤੋ ਰਾਤਾਂ ਰੂਤਾਂ ਵੈਸੇ ਹੀ ਨਾਰਮਲ ਠੰਡੀਆਂ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਤੇ ਦੁੱਧ ਚੰਗਾ ਤੁਸੀਂ ਲੈ ਸਕਦੇ ਜਿਸ ਵੈੜ ਦੇ ਥੱਲੇ ਦਾ, ਠੀਕ ਹੈ ਜੀ। ਸੋ ਮੇਨ ਗੱਲ ਜਿਹੜੀ ਦੋਸਤੋ ਕੱਦ ਕਾਠ ਦੀ ਆ, ਵੇਲ ਵੂਲ ਵੀ ਸਪੈਸ਼ਲ ਆ, ਇੱਕ ਰੰਗ ਬਲੈਕ ਆ, ਕਾਲੇ ਰੰਗ ਦੇ ਵਿੱਚ, ਸੋ ਕ੍ਰੋਸ ਅੰਗ ਆ ਨਾਲ ਦੀ ਨਾਲ, ਠੀਕ ਹੈ। ਸੋ ਹਜੇ ਪੰਜਾਂ ਸੱਤਾਂ ਕੁ ਦਿਨਾਂ ਦੀ ਆਪਾਂ ਪੰਜਾਂ ਸੱਤਾਂ ਕੁ ਦਿਨਾਂ ਦੇ ਵਿੱਚ ਆਪਾਂ ਦੇਖੀਏ ਤੇ ਜਿੰਨਾ ਵੀ ਬਣਨਾ ਚਾਹੀਦਾ ਵੈੜ ਨੂੰ ਓਨਾ ਬਣ ਕੇ ਪੂਰਾ ਤਿਆਰ ਹੋ ਜਾਊਗੀ। ਸੋ ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਥਣ, ਠੀਕ ਹੈ। ਮਾੜਾ ਹਿਲਾ ਦਿਓ ਵੀਰ, ਠੀਕ ਹੈ ਜੀ, ਠੀਕ ਹੈ। ਹਾਂ ਅੱਛਾ ਸ਼ੇਰ, ਇਹਦੀ ਡਿਮਾਂਡ ਵੀਰੇ ਕੀ ਕਰਦਾ ਪਿਆ, ਕਿੱਥੋਂ ਤੱਕ ਦੇਣੀ?
ਡਿਮਾਂਡ ਸੰਧੂ ਸਾਹਿਬ ਉਸ ਤਰ੍ਹਾਂ ਮੰਗਣ ਦੇ ਲੋਕ ਲੱਖ ਲੱਖ ਵੀ ਮੰਗੀ ਜਾਂਦੇ, ਆਪਾਂ ਸੱਤਰ ਹਜ਼ਾਰ ਰੁਪਈਆ ਮੰਗਦੇ।
ਸੱਤਰ ਹਜ਼ਾਰ।
ਹਾਂ
ਲੈਣ ਦੇਣ ਵਾਲੀ ਗੱਲਬਾਤ ਕੀ ਹੈ ਵੀ ਹਾਂ ਨਾ ਜਿੱਥੋਂ ਤੱਕ?
ਹਾਂ ਨਾ ਸੰਧੂ ਸਾਹਿਬ, ਤੁਹਾਡੀ ਕੋਈ ਵੀਡੀਓ ਵੇਖ ਕੇ ਆਊ, ਪੈਂਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹੂੰ ਕਸਰ ਕੁਸਰ ਕੱਢਤੀ।
ਹਾਂਜੀ ਹਾਂਜੀ। ਬਾ ਬਾਕੀ ਕਸਰ ਕੁਸਰ ਕੱਢ ਕੇ ਸੰਧੂ ਸਾਹਿਬ, ਤੁਹਾਨੂੰ ਪਤਾ ਕੱਦ ਵਜਨ ਪੂਰਾ, ਥਲ ਭਾਂਡਾ ਪੂਰਾ, ਕੋਈ ਕਿਸੇ ਗੱਲੋਂ ਘੁੱਸੀ ਨਹੀਂ ਆ।
ਆਹ ਹਾਂ ਹੂੰ
ਹਾਂਜੀ, ਰਾਜੀ ਵੀ ਪੂਰੀ ਆ। ਇਹ ਥੋੜੀ ਜਿਹੀ ਆਈ ਕੱਲ੍ਹ ਦੀ ਕਰਕੇ ਨਾ ਪੱਠੇ ਘੱਟ ਖਾਦੇ, ਥੋੜੇ ਜੀ ਨਹੀਂ ਲਾਇਆ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕਰਕੇ ਥੋੜਾ ਜਿਹਾ ਜਾਪਦੀ ਆ, ਬਾਕੀ ਗੱਲ ਕੋਈ ਨਹੀਂ ਆ।
ਹੂੰ ਇਹ ਹੈ ਪੈਂਹਠ ਹਜ਼ਾਰ ਦੀ ਬਸ, ਹਾਂ ਨਾ।
ਹਾਂਜੀ, ਤੇ ਹਾਂ ਨਾ ਦੇ ਦਾਂਗੇ ਮੌਕੇ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਬਾਕੀ ਮੌਕੇ ਤੇ ਥੋੜਾ ਬਹੁਤਾ ਛੋੜ ਛੱਪਾ ਹੋ ਜਾਊਗਾ।
ਚਲੋ ਹਾਂਜੀ, ਕੋਈ ਦੂਰੋਂ ਨੇੜੋਂ ਵੀ ਆਊਗਾ ਉਹਦਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਛੋੜ ਛੱਪਾ ਮੌਕੇ ਤੇ ਹੋ ਜਾਊਗਾ, ਕੋਈ ਸੱਜਣ ਆਉਂਦਾ ਖਰੀਦਦਾਰ, ਠੀਕ ਹੈ ਜੀ। ਸੋ ਸੱਤਰ ਸੱਤਰ ਹਜ਼ਾਰ ਡਿਮਾਂਡ ਆ ਤੇ ਲੈ ਤੇ ਜਿਹੜਾ ਇਹਦਾ ਪੈਂਹਠ ਹਜ਼ਾਰ ਆ, ਠੀਕ ਆ। ਸੋ ਵੈੜ ਚੰਗੀ ਆ, ਵੱਡੀ ਆ, ਤੇ ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਹੈ ਜੀ। ਦੁੱਧ ਅੱਗੇ ਸੇਵਾ ਦਾ ਵੀ ਆਪਾਂ ਕਹਿ ਦਿੰਦੇ ਵੀ ਦੁੱਧ ਕੋਈ ਸੰਗੀ ਸੇਵਾ ਕਰ ਲੂਗਾ।
ਹਜੇ ਸੰਧੂ ਸਾਹਿਬ ਇਹਨੇ ਬਾਨਾ ਬੁਨਾ ਬੜਾ ਹੋਇਆ, ਜਿਹਦੇ ਵੇਖੋ ਇੱਧਰ ਵੇਖੋ ਥੋੜੀ ਬਣੀ ਆ, ਬਾਨਾ ਬੁਨਾ ਪੂਰਾ ਐ ਪੂਰਾ ਐ ਬਣੂਗੀ, ਕੋਈ ਬਨ ਬੁੰਨ ਨਾਲੋਂ ਨਹੀਂ ਗੱਲ ਕੋਈ ਵੀ ਹੈਗੀ।
ਹਾਂ ਠੀਕ ਹੈ ਜੀ,
ਹਾਂ, ਥੋੜਾ ਜਿਹਾ ਨਾ ਕਰ ਤਿੱਪਣ ਤੁੱਪਣ ਲੱਗਿਆ ਨੀ ਐ ਲੱਤ ਲਾਈ, ਕੁਛ ਨਹੀਂ ਕਹਿੰਦੀ, ਵੰਗਾ ਪਾ ਕੇ ਥੋੜਾ ਜਿਹਾ ਸਰਦੀ ਕਰਕੇ ਇਦਾਂ ਕਰਦੀ ਆ, ਉਤਰਾ ਨਹੀਂ ਕੁਛ ਕਹਿੰਦੀ, ਨਵਾਉਣ ਨਵਾ ਲੱਗਿਆ ਨਹੀਂ ਕੁਛ ਕਹਿੰਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਅੱਗੋਂ ਆ ਜਾਏ ਵੀਰ ਇੱਧਰ ਜਿਹੜੀ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਵੈੜ ਖੜੀ ਹੈ ਜੀ।
ਹਾਂਜੀ ਹਾਂਜੀ। ਇਹਦੇ ਥੱਲੇ ਸੰਧੂ ਸਾਹਿਬ ਦੂਜੇ ਸੂਏ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ ਸੈਕਿੰਡ ਟਾਈਮਰ ਆ। ਅੱਜ ਦਿਨ ਇਹਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਹੋਏ ਹੋਣਗੇ ਕੋਈ ਦਸ ਪੰਦਰਾਂ ਦਿਨ ਹੋ ਗਏ ਹੋਣਗੇ।
ਪੰਦਰਾਂ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਦੁੱਧ ਇਸ ਵਕਤ
ਇਹ ਤੇ ਥੱਲੇ ਅਠਾਰਾਂ ਕਿਲੋ ਦੁੱਧ ਹੋਊ ਸੰਧੂ ਸਾਹਿਬ।
ਅਠਾਰਾਂ ਕਿਲੋ, ਠੀਕ ਹੈ ਜੀ।
ਹਾਂਜੀ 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 ਹਾਂ, ਚਬਾਉਣ ਵਾਲਾ ਕੇ।
ਜਿਹੜਾ ਨੈਟ ਚਵਾਉਣ ਵਾਲਾ ਗੱਲ ਆਪਾਂ ਕਰਦੇ ਪਏ ਹਾਂ। ਹੂੰ ਮਗਰ ਬੱਚਾ ਬੱਚਾ ਇਹਦਾ ਬੱਚੀ?
ਹਾਂਜੀ ਹਾਂਜੀ। ਵੱਛੀ ਹੈ ਸੰਧੂ ਸਾਹਿਬ।
ਲਓ ਜੀ।
ਹਾਂਜੀ।
ਸੋ ਮਗਰ ਇਹਦਾ ਬੱਚੀ ਆ, ਫੀਮੇਲ ਕਾਫ ਆ। ਆ ਬੱਚਾ ਤੁਸੀਂ ਵੇਖੋ ਜੀ, ਠੀਕ ਹੈ ਜੀ। ਸੋ ਕੋਈ ਪੰਦਰਾਂ ਕੁ ਦਿਨ ਦਾ ਆਈਡੀਆ ਮੰਨ ਲਏ, ਠੀਕ ਹੈ ਜੀ। ਤੇ ਆਹ ਜਿਹੜਾ ਸਾਹਮਣੇ ਬੱਚਾ ਇਸ ਵੈੜ ਦਾ, ਠੀਕ ਹੈ ਜੀ। ਸੂਆ ਦੂਜਾ ਕਿ ਤੀਜਾ ਦੱਸਿਆ ਜੀ?
ਸੰਧੂ ਸਾਹਿਬ ਵੇਖ ਕੇ ਕੋਈ ਦੂਜਾ, ਅਸੀਂ ਤੇ ਦੂਜਾ ਹੀ ਆਨੇ, ਕੋਈ ਤੀਜਾ ਮੰਨ ਸਕਦਾ।
ਆਪਦੀ ਸਮਝ ਆ, ਕੋਈ ਤੀਜਾ ਮੰਨ ਲੈ।
ਹਾਂਜੀ, ਸਮਝਣਾ ਕੋਈ ਮੰਨ ਸਕਦਾ, ਤੀਜਾ ਮੰਨ ਸਕਦਾ।
ਠੀਕ ਹੈ। ਤੇ ਚੋਣ ਚਾਣ ਵੀਰ ਕਿੱਦਾਂ?
ਹਾਂਜੀ ਹਾਂਜੀ। ਚੋਣ ਚਾਣ ਵੀਰ ਜੀ ਐ ਮੋਗਾ ਆ, ਚੋਣ ਚਾਣ ਨਹੀਂ ਕੋਈ ਗੱਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਚੋਣ ਚਾਣ ਜਿਹੜੀ ਦੋਸਤੋ ਇੱਕ ਨੰਬਰ ਆ।
ਬਾਕੀ ਠੰਡੀ ਧੀਰੀ ਬੜੀ ਆ, ਵੇਖੋ ਜਿੱਦਾਂ ਮਰਜ਼ੀ ਹੱਥ ਹੁੱਥ ਲਾਈ ਜਾਓ, ਜਿੱਦਾਂ ਮਰਜ਼ੀ ਕਰੀ ਜਾਓ।
ਹਾਂ, ਆਹ ਦੇਖੋ ਜੀ।
ਉਹ ਥੋੜੀ ਜਿਹੀ ਗੱਭਣ ਕਰਕੇ ਥੋੜੀ ਜਿਹੀ ਕਰਦੀ ਆ, ਜਾਣੀ ਕਿ ਦੂਜਾ ਮਾਰਾ ਕਿ ਨਾ ਡਰਦੀ ਡੁਰਦੀ ਹੈ ਇਹ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ ਗੀ।
ਭਾਵੇਂ ਨਾਮ ਹੀ ਪਾਓ ਸੰਧੂ ਸਾਹਿਬ ਇਹਨੂੰ ਬੰਗਾ।
ਠੀਕ ਹੈ।
ਹਾਂਜੀ
ਲਓ ਜੀ, ਠੀਕ ਹੈ। ਇੱਕ ਵਾਰੀ ਖੋਲ ਕੇ ਦੋਸਤੋ ਇਹ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਪੰਦਰਾਂ ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ। ਸੋ ਅਠਾਰਾਂ ਕਿਲੋ ਦੁੱਧ ਆ ਇਸ ਵਕਤ ਇਹਦੇ ਥੱਲੇ ਜਿਹੜਾ ਨੈਟ ਹਾਜ਼ਰ ਆ। ਰੰਗ ਪ੍ਰਿੰਟ ਡੱਬਾ, ਠੀਕ ਹੈ ਜੀ, ਡੱਬੀ ਆ। ਆਹ ਦੇਖੋ। ਅੱਛਾ ਸ਼ੇਰੇ, ਅਗਲੇ ਪਿਛਲੇ ਥਣਾਂ ਦੀ ਚੋਣ ਦੇ ਵਿੱਚ ਕੋਈ ਵਾਧ ਘਾਟ ਤੇ ਨਹੀਂ?
ਹਾਂਜੀ। ਚੋਣ ਚਾਣ ਚੋਣ ਚਾਣ ਸੰਧੂ ਸਾਹਿਬ ਐ ਇੱਕੋ ਜਿੱਕੀ, ਕੋਈ ਭੂਰ ਛੱਟਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਬਾਕੀ ਵੀ ਜਿਹੜਾ ਕੋਈ ਆਉਂਦਾ ਆਪਣੀ ਚਵਾਈ ਕਰਕੇ ਫੇਰ ਖੜੇ।
ਹਾਂ ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਗ- ਗੱਬਣ ਪਸ਼ੂ ਨਹੀਂ ਗਾ, ਸੋਇਆ ਸੋਇਆ ਪਸ਼ੂ, ਇਸ ਕਰਕੇ ਦੋ ਟਾਈਮ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਤੁਸੀਂ ਕਰ ਲਿਓ। ਅਠਾਰਾਂ ਕਿਲੋ ਨੈਟੇ ਦੇ ਥੱਲੇ ਜਿਹੜਾ ਹੁਣ ਦੁੱਧ ਹਾਜ਼ਰ ਆ। ਲਓ ਜੀ, ਠੀਕ ਆ। ਸੋ ਬਾਕੀ ਹਾਈਟ ਕੱਦ ਦੀ ਵੀ ਜੇਕਰ ਗੱਲ ਕਰੀਏ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਤੁਸੀਂ ਮੰਨ ਲਓ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਤੇ ਸ਼ੇਰੇ ਇਹਦਾ ਵੀਰ ਕੀ ਮੁੱਲ, ਕੀ ਡਿਮਾਂਡ ਕਰਦੇ ਭਰਾ?
ਮੁੱਲ ਸੰਧੂ ਸਾਹਿਬ ਦਾ ਬਵੰਜਾ ਹਜ਼ਾਰ ਰੁਪਈਆ, ਬਵੰਜਾ ਹਜ਼ਾਰ ਰੁਪਈਆ।
ਹਾਂਜੀ, ਬਵੰਜਾ ਹਜ਼ਾਰ
ਹਾਂ ਹਾਂ, ਨਹੀਂ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਦੀ।
ਹਾਂਜੀ ਹਾਂਜੀ।
ਬਾਕੀ ਕਰਦੇ ਜੋ ਖੁੱਲਾ ਮਾਨਤਾਨ ਜਿੰਨਾ ਵੀ ਹੋ ਸਕਦਾ ਆ ਕਰ ਦਿਓ, ਖੁੱਲਾ ਛੋਟ ਛੱਪਾ ਕਰ ਦਿਓਗੇ ਕਿਸੇ ਸੱਜਣ ਦੇ ਘਰ ਆਏ ਦਾ ਮਾਨਤਾਨ, ਠੀਕ ਹੈ ਜੀ।
ਉਹ ਨਹੀਂ, ਚਲੋ ਦੂਰੋਂ ਨੇੜੇ ਉਹ ਕਰ ਦਾਂਗੇ ਥੋੜਾ ਪਤਾ ਮਾਨਤਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਦੋਸਤੋ, ਮਾਨਤਾਨ ਜਿਹੜਾ ਕਿਸੇ ਭਰਾ ਦਾ ਬਿਲਕੁਲ ਘਰ ਆਏ ਦਾ ਹੋ ਜਾਊਗਾ ਖੁੱਲਾ ਡੁੱਲਾ। ਸੋ ਇੱਕ ਵਾਰੀ ਆ ਮਗਰ ਵੱਛੀ ਤੁਹਾਨੂੰ ਜਿਹੜੀ ਫਿਰ ਦਿਖਾ ਦਿੰਦੇ ਆ, ਫੇਸ ਫੂਸ ਕੁਆਲਿਟੀ ਆ ਤੁਸੀਂ ਵੇਖ ਲਓ ਬੱਚੇ ਦੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਤੇ ਫਿਰ ਸ਼ੇਰੇ ਆਪਣੇ ਕੋਲ ਜਿਹੜੀ ਤੀਜੇ ਨੰਬਰ ਤੇ ਇੱਧਰ ਆ ਵੈੜ ਖੜੀ ਜਿਹੜੀ।
ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ। ਇਹ ਨਾ ਬਹੁਤੇ ਯਾਨੀ ਕਿ ਵੀ ਥੋੜੇ ਜਿਹੇ ਨਾ ਵੀ ਮਾੜੇ ਘਰੋਂ ਲਈ, ਉਹਨਾਂ ਸਾਂਭੀ ਸੁੰਭੀ ਨਹੀਂ ਆ, ਤੇ ਨਾਰਮਲ ਸਾਂਭ ਤੇ ਤੇ ਨਾਰਮਲ ਸੇਵਾ ਤੇ ਹੀ ਨਾ ਦੁੱਧ ਦੇ ਥੱਲੇ ਨੌਂ ਕਿਲੋ ਹੋਊ ਹੁਣ ਇਸ ਟਾਈਮ, ਨੌਂ ਕਿਲੋ ਦੁੱਧ ਹੋਊਗਾ।
ਹਾਂਜੀ। ਅੱਛਾ ਜੀ, ਨਾਰਮਲ ਸਾਂਭ ਸੰਭਾਲ ਚ ਆਈ ਆ ਇਸ ਵਕਤ। ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ ਦਿਨ ਅੱਜ ਸੰਧੂ ਸਾਹਿਬ ਅੱਠ ਸੱਤ ਅੱਠ ਹੀ ਹੋਇਆ ਹਜੇ, ਨਾੜੂ ਨਾਲ ਹੈ ਸੰਧੂ ਸਾਹਿਬ ਬੱਚੇ ਦੇ, ਮੈਲਾ ਮਾਰਦੇ ਹੀ ਮਗਰ ਲਿਬੜੀ ਭਾਵੇਂ ਵਿਖਾ ਦਿਓ।
ਅੱਠ ਸੱਤ ਕੁ ਦਿਨ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਵੀ ਨੌਂ ਲੀਟਰ ਜਿਹੜਾ ਐਨ ਬਿਲਕੁਲ ਪੱਥਰ ਤੇ ਲੀਕ ਵਾਲਾ ਕੰਮ ਆ।
ਹਾਂਜੀ, ਪੱਥਰ ਤੇ ਲੱਗੀ ਤਰ੍ਹਾਂ ਨੌਂ ਲੀਟਰ ਤੇ ਐ, ਫਿਰ ਭੂਰ ਛੱਟਾ ਨਹੀਂ ਕੋਈ ਹੈਗਾ, ਐ ਚਵਾਈ ਇੱਕੋ ਜਿੱਕੀ ਹੁੰਦੀ ਆ।
ਠੀਕ ਹੈ ਜੀ। ਲਓ ਦੋਸਤੋ, ਸੂਆ ਦੂਜਾ, ਦੂਜਾ ਹੀ ਹੈ ਨਾ ਸੂਆ?
ਹਾਂਜੀ, ਸੂਆ ਦੂਜਾ ਹੀ, ਥੋੜਾ ਜਿਹਾ ਲੇਸ ਪਾਣ ਹੈਗਾ।
ਸੂਆ ਦੂਜਾ। ਹਾਂ, ਲੇਸਪਣ ਜਿਹੜਾ ਦੋਸਤੋ ਥੋੜਾ ਜਿਹਾ ਲਸੇਰੇਪਣ ਦੇ ਵਿੱਚ ਆ, ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਕਈ ਵਾਰ ਬਿਲਕੁਲ ਨਾਰਮਲ ਦਰਮਿਆਨੀ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ। ਥਣ ਮੁੱਠੀ ਆ, ਅਗਲੇ ਥਣਾਂ ਦਾ ਸਾਈਜ਼, ਮਗਰਲੇ ਥਣਾਂ ਦਾ ਸਾਈਜ਼ ਆ, ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਹੈ ਜੀ। ਤੇ ਹੋ ਸਕੇ ਕੋਈ ਦੋ ਦੋ ਚਾਰ ਚਾਰ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਨਾਲ ਦੀ ਨਾਲ ਹੀ ਜਿਹੜੀ ਤੁਹਾਨੂੰ ਤਸੱਲੀ ਕਰਾਵਾਂਗੇ, ਠੀਕ ਹੈ ਜੀ, ਇਸ ਵੈੜ ਦੀ। ਮਗਰ ਦੇ ਵੱਛੀ ਨਾ ਜੀ, ਬੱਛਾ ਮਗਰ।
ਇਹ ਬੱਚਾ ਜੀ, ਬੱਚਾ ਸੰਧੂ ਸਾਹਿਬ। ਹਾਂਜੀ ਹਾਂਜੀ।
ਸੋ ਨਾੜੂਆ ਬਿਲਕੁਲ ਬੱਚੇ ਦੇ ਨਾਲ, ਵੈਸੇ ਅੱਠ ਨੌ ਕੁ ਦਿਨ ਦਾ ਸਮਾਂ ਹੋ ਗਿਆ, ਪਰ ਨਾੜੂਆ ਜਿਹੜਾ
ਆਖਣ ਨੂੰ ਭਾਵੇਂ ਤੁਹਾਨੂੰ ਤਿੰਨ ਦਿਨ ਆ ਦੀ, ਗਲਤ ਗੱਲ ਨਹੀਂ ਕਰਨੀ, ਬੌਲੇ ਤੋਂ ਬਾਹਰ ਹੋ ਗਈ ਆ।
ਸਹੀ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਜਾ ਵੀਰ ਸ਼ੇਰੇ ਖੋਲ ਕੇ ਤੋਰੀ ਨੂੰ। ਸੋ ਬਾਕੀ ਰੇਟ ਵੀ ਜਿਹੜਾ ਦੋਸਤੋ ਬਿਲਕੁਲ ਜਾਇਜ਼ ਤੇ ਜੈਨੂਅਨ ਰਹਿਣ ਵਾਲਾ ਹੈ। ਸੋ ਛੋਟੇ ਫਾਰਮਰ ਵੀਰਾਂ ਵਾਸਤੇ ਵੀ, ਕਿਉਂਕਿ ਇੱਕ ਜਦੋਂ ਵੀ ਕਈ ਵਾਰ ਮਹਿੰਗਾਈ ਦੇ ਦੌਰ ਦੇ ਵਿੱਚ ਜ਼ਿਆਦਾ ਮਹਿੰਗੇ ਪਸ਼ੂਆਂ ਦੇ ਵਿੱਚੋਂ ਜਦੋਂ ਕੋਈ ਸਵੱਲਾ ਤੇ ਸਸਤਾ ਪਸ਼ੂ ਨਿਕਲਦਾ ਤੇ ਮੈਨੂੰ ਲੱਗਦਾ ਵੀ ਉਹਦੀ ਗਾਹਕੀ ਵੀ ਵਧੇਰੇ ਆ, ਠੀਕ ਹੈ। ਤੇ ਫਿਲਹਾਲ ਤੁਸੀਂ ਆ ਜਿਹੜੀ ਹਾਈਟ ਕੱਦ ਵੇਖ ਲਓ, ਠੀਕ ਹੈ ਜੀ। ਸੋ ਮੀਡੀਅਮ ਹਾਈਟ ਕੱਦ ਦੇ ਵਿੱਚ ਆ। ਸੋ ਨੌ ਕਿਲੋ ਦੁੱਧ ਇਸ ਵਕਤ ਆ, ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਵਧਾਉਣਾ ਘਟਾਉਣਾ ਉਹ ਅੱਗੇ ਇੱਕ ਚੰਗੀ ਸੇਵਾ ਤੇ ਡਿਪੈਂਡ ਹੈ। ਹਾਂਜੀ ਸ਼ੇਰਾ, ਕੋਈ ਵੰਗੇ ਵੁੰਗੇ ਪਾਉਣ ਦੀ ਲੋੜ ਨਹੀਂ ਇਹਨੂੰ ਤੇ।
ਸੰਧੂ ਸਾਹਿਬ ਪਾਉਣਾ ਤੇ ਭਾਵੇਂ ਪਾ ਲਓ, ਪਰ ਕਹਿੰਦੀ ਕੁਛ ਨਹੀਂ, ਠੰਡੀ ਧੀਰੀ ਆਵੇ। ਇੱਧਰ ਵੇਖੋ, ਕਹਿੰਦੀ ਨਹੀਂ ਕੁਛ ਆਵੇ, ਠੰਡੀ ਧੀਰੀ ਬਹੁਤ ਜ਼ਿਆਦੀ ਆਵੇ।
ਹਾਂ ਹਾਂ ਲਓ ਜੀ, ਵੈਸੇ ਦੋਸਤੋ ਸੀਲ ਸਾਊ ਆ।
ਹਾਂਜੀ ਹਾਂ, ਇੱਧਰ ਵੇਖੋ
ਅੱਗੇ ਕਿਸੇ ਕਿਸੇ ਵੀਰ ਦੀ ਅੱਗੇ ਗਾਂ ਖੁਸ਼ੀ ਹੈ ਵੀ ਪਾਉਣਾ ਨਾ ਪਾਉਣਾ, ਠੀਕ ਹੈ ਜੀ। ਤੇ ਵਹਿੜਾਂ ਨੂੰ ਮੋਸਟਲੀ ਆਪਾਂ ਵੈਸੇ ਪੁੱਛ ਲਈਦਾ, ਬਾਕੀ ਅੱਗੇ ਪਾ ਲਵੋ ਤਾਂ ਬਹੁਤ ਵਧੀਆ ਗੱਲ ਆ, ਠੀਕ ਹੈ ਜੀ। ਵਹਿੜਾਂ ਅਕਸਰ ਜਿਹੜਾ ਮਾੜਾ ਮੁੜ ਕੇ ਨਾ ਕਿਤੇ ਲੱਤ ਛੱਡ ਜੀ ਕਰ ਦਿੰਦਾ ਪਸ਼ੂ।
ਸੰਧੂ ਸਾਹਿਬ, ਜਿੰਨੇ ਚਿਚੜੇ ਦੇ ਮਰੇ ਆ, ਮੇਰੇ ਹਿਸਾਬ ਨਾਲ ਦੁੱਧ ਇਹਨੇ ਤਿੰਨ ਚਾਰ ਕਿਲੋ ਹੋਰ ਕਰ ਦੇਣਾ ਜਿੰਨਾ ਦਾ ਖੂਨ ਪੀਤਾ ਚਿਚੜਾਂ ਨੇ।
ਹਾਂ ਹਾਂ
ਜਿੱਡੀ ਰੁਲੇ ਘਰੋਂ ਲਈ ਆਪਾਂ ਤੇ ਆਪਣੇ ਕੋਲ ਕੱਲ੍ਹ ਹੀ ਆਈ ਆ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ। ਤੇ ਦੁੱਧ ਇਹਨੇ ਬਾਰਾਂ ਕਿਲੋ ਦੇਈ ਜਾਣਾ ਆਰਾਮ ਨਾਲ।
ਬੜਾ ਵੱਡਾ ਫਰਕ ਹੈ ਚੀਜ਼ ਦਾ ਕਿ
ਹਾਂ ਹਾਂਜੀ ਹਾਂਜੀ ਹਾਂਜੀ। ਚਿੱਚੜ ਤੁਹਾਨੂੰ ਪਤਾ ਦੁੱਧ ਪੀ ਜਾਂਦੇ ਡੰਗਰ ਦਾ, ਰਹਿਣ ਨਹੀਂ ਦਿੰਦੇ ਡੰਗਰ ਦੇ ਮਤਲਬ।
ਰਾਤੋਂ ਰਾਤ ਹੀ ਇੱਕ ਦੋ ਦਿਨਾਂ 'ਚ ਹੀ ਪਸ਼ੂ ਦੀ ਹਾਲਤ ਬਦਲਾ ਦਿੰਦੇ ਆ।
ਹਾਂ, ਜਾਨ ਖਿੱਚ ਜਾਂਦੇ ਜਿਹੜੀ ਹੈਗੀ ਮਾਸਾ ਭੋਰਾ।
ਅੱਛਾ ਸ਼ੇਰ, ਇਹ ਦੇ ਦਈਏ ਕਿੰਨੇ ਕੁ ਦੀ ਵੀਰੇ ਆਪਾਂ? ਹਾਂ ਨਾ ਦੇ ਦਈਏ ਅਠਾਈ ਹਜ਼ਾਰ।
ਅਠਾਈ ਹਜ਼ਾਰ ਰੁਪਇਆ ਮੁੱਲ ਕਰਦੇ ਸੰਧੂ ਸਾਹਿਬ। ਹਾਂਜੀ ਹਾਂਜੀ।
ਯੈਸ ਨੋ ਜੀ ਵਾਲੀ ਗੱਲਬਾਤ।
ਦੇ ਦਾਂਗੇ ਛੱਬੀ ਹਜ਼ਾਰ ਦੀ। ਹਾਂ ਨਾ ਜੀ।
ਛੱਬੀ ਦੀ।
ਹਾਂਜੀ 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 ਹਾਂਜੀ।
ਲਓ ਵੀ ਛੱਬੀ ਹਜ਼ਾਰ ਦੀ।
ਬਾਕੀ ਇਹ ਗੱਲ ਹੈਗੀ ਆ ਸੰਧੂ ਸਾਹਿਬ, ਛੱਬੀ ਹਜ਼ਾਰ ਦੀ ਗਾਂ ਨਹੀਂ ਕਿਸੇ ਨੇ ਸੱਜਰ ਦੇਣੀ।
ਹਾਂ
ਇਹ ਹੈ ਵੈੜ ਜੋ ਇੱਧਰ ਵੇਖੋ, ਵੈੜ ਪਾਣਿਆ, ਛੱਬੀ ਹਜ਼ਾਰ ਦੀ ਕਿਸੇ ਨੇ ਤੋਕੜ ਵੀ ਨਹੀਂ ਦੇਣੀ।
ਹਾਂ ਬਿਲਕੁਲ ਜੀ।
ਹਾਂ, ਆਪਾਂ ਤੁਹਾਨੂੰ ਸੱਜਰ ਦੇ ਦਿੰਦੇ ਆ।
ਲਓ ਵੀ ਦੋਸਤੋ, ਬਾਕੀ ਤੁਸੀਂ ਪੂਰਾ ਸਟਰਕਚਰ ਵੇਖ ਲਿਆ। ਸੋ ਚਿਹਰੇ ਮੋਹਰੇ ਤੋਂ ਤੁਸੀਂ ਜੱਜਮੈਂਟ ਕਰ ਲੈਣੀ ਆ, ਠੀਕ ਆ ਜੀ। ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਜਿਹੜੀ ਚਵਾਈ ਵੀ ਦਿਖਾ ਦਿੱਤੀ ਆ। ਚਾਰੇ ਥਣ ਓਕੇ ਰਿਪੋਰਟਾਂ ਨੇ ਬਿਲਕੁਲ। ਅੱਗੇ ਕੋਈ ਮੇਰਾ ਵੀਰ ਖਰੀਦਦਾਰ ਜਦੋਂ ਆਉਂਦਾ ਸਾਈ ਬਿਆਨਾ ਕਰਕੇ ਆਪਣੀ ਇੱਕ ਟਾਈਮ ਦੋ ਟਾਈਮ ਨਹੀਂ ਕਿਸੇ ਕੋਲ ਟਾਈਮ ਸਮਾਂ ਹੁੰਦਾ, ਉਹਨਾਂ ਕੀ ਸਮਾਂ ਸਾਰਿਆਂ ਕੋਲ, ਇੱਕ ਨਹੀਂ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਲਿਓ, ਇੱਕ ਟਾਈਮ ਵੀਡੀਓ ਕਾਲ ਤੇ ਕਰਵਾ ਲਿਓ, ਇੱਕ ਟਾਈਮ ਤੇ ਇੱਥੇ ਆਣ ਕੇ ਕਰ ਲਿਓ, ਠੀਕ ਆ। ਇਹ ਤਿੰਨ ਨਗ ਨੇ ਅੱਜ ਵੀਰ ਸ਼ੇਰੇ ਉਹਨਾਂ ਦੇ ਕੋਲ ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰਨੀ ਆ।
ਤੇ ਵੀਰ ਸ਼ੇਰੇ, ਹੋਰ ਕੋਈ ਗੱਲਬਾਤ?
ਹੋਰ ਠੀਕ ਠਾਕ ਸੰਧੂ ਸਾਹਿਬ, ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੱਝਾਂ ਮੁੱਝਾਂ ਵੀ ਲਈ ਆਉਂਦੇ ਫਿਰ?
ਮੱਝਾਂ ਵੀ ਲਈ ਦੀਆਂ ਸੰਧੂ ਸਾਹਿਬ, ਥੋੜਾ ਜਿਹਾ ਨਾ ਕੰਮ ਖਿਲਾਰਿਆ ਸੀ ਥੋੜਾ ਕੁ ਚਿਰ, ਹੁਣ ਹੀ ਚਾਲੂ ਕੀਤਾ ਇਹ ਤੇ ਹੁਣ ਮੱਝਾਂ ਮੁੱਝਾਂ ਵੀ ਲਿਆਇਆ ਕਰਾਂਗੇ, ਤੁਹਾਨੂੰ ਪਤਾ।
ਠੀਕ ਹੈ ਜੀ, ਲਿਆਇਆ ਕਰੀਏ ਕਿ।
ਹਾਂਜੀ ਹਾਂਜੀ ਹਾਂਜੀ। ਤੇ ਤੁਹਾਨੂੰ ਯਾਦ ਜ਼ਰੂਰ ਕਰਿਆ ਕਰਾਂਗੇ ਹੁਣ।
ਠੀਕ ਹੈ ਭਰਾ ਜੀ। ਆਹੋ,
ਹਾਂਜੀ ਹਾਂਜੀ, ਤੁਹਾਨੂੰ ਚਿਰ ਬਾਅਦ ਯਾਦ ਕੀਤਾ ਉਸ ਤਰ੍ਹਾਂ।
ਅੱਛਾ ਜੀ, ਠੀਕ ਹੈ ਭਰਾ।
ਹਾਂਜੀ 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 ਹਾਂਜੀ।
ਕੋਈ ਨਹੀਂ ਵੀਰੇ, ਕੋਸ਼ਿਸ਼ ਕਰਿਆ ਕਰਾਂਗੇ ਖਿੱਚ ਕੇ ਜਿੰਨੀ ਛੇਤੀ ਪਹੁੰਚ ਸਕੀਏ।
ਹਾਂ ਹਾਂ ਹਾਂ, ਨਹੀਂ ਨਹੀਂ ਸੰਧੂ ਸਾਹਿਬ।
ਲਓ ਦੋਸਤੋ, ਇਹ ਸਨ ਵੀਰ ਸ਼ੇਰਾ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਿੰਡ ਮਾਹਣਾ ਸੁਰ ਸਿੰਘ ਤੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ। ਮੱਲੀਆਂ ਪਿੰਡ ਨਜ਼ਦੀਕ ਆ, ਬਿਧੀ ਚੰਦ ਛੀਨਾ ਪਿੰਡ ਇੱਕ ਪਾਸੇ ਆ, ਭੁੱਚਰ ਪਿੰਡ ਥੋੜੀ ਦੂਰੀ ਤੇ ਆ। ਇਹ ਪਿੰਡ ਨੇੜੇ ਨੇੜੇ ਨਾਲ ਨਾਲ ਲੱਗਦੇ ਪਿੰਡ ਆ ਪਿੰਡ ਮਾਹਣੇ ਦੇ। ਸੋ ਆਓ ਆਪਣੀ ਨਰਕ ਪਰਖ ਤਸੱਲੀ ਕਰੋ, ਪਸ਼ੂ ਆਉਂਦੇ ਰਹਿੰਦੇ ਆ ਕਿੱਲੇ ਦੇ ਉੱਪਰ। ਸੋ ਪਸ਼ੂ ਚੰਗੇ ਆ, ਬਾਕੀ ਰੇਟ ਪੜਤਾ ਜਿਹੋ ਜਿਹਾ ਦੋਸਤੋ ਪਸ਼ੂ ਆ ਉਹੋ ਜਿਹੇ ਭਾਅ ਬਾਜ਼ਾਰ ਵਾਲਾ ਰੇਟ ਆ, ਠੀਕ ਆ ਜੀ। ਤੇ ਪਸ਼ੂ ਚੰਗੇ ਆ, ਆਣ ਕੇ ਆਪਦੀ ਨਰਕ ਪਰਖ ਤਸੱਲੀ ਕਰ ਲਿਓ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਆ ਤੇ ਵੱਡੀ ਵੱਡੀ ਵੱਛੀ ਸ਼ੈੱਡ ਵਾਲੀ ਆ।
ਹਾਂਜੀ,
ਹਾਂਜੀ, ਇਹ ਬਹੁਤ ਜ਼ਿਆਦਾ ਵੱਡੀ ਵੱਛੀ ਆ ਇਹਦੇ ਕਾਦੀ।
ਹਾਂ ਨਹੀਂ ਕੱਦ ਹੀ ਦੱਸਣ ਡਿਆ ਸੋਹਣੇ ਕੱਦ ਕਾਠ ਦੇ ਵਿੱਚ।
ਹਾਂਜੀ, ਸ਼ੈੱਡ ਵਾਲੀ ਵੱਛੀ ਆ ਇਹ। ਇਹਦੇ ਜੇ ਕੋਈ ਸੇਵਾ ਕਰੂਗਾ ਪੱਚੀ ਕਿਲੋ ਚੋਲੂਗਾ।
ਠੀਕ ਹੈ ਜੀ। ਆ ਬਿਲਕੁਲ ਜੀ।
ਹਾਂਜੀ ਹਾਂਜੀ। ਬਾਕੀ ਹੈ ਗਰਮੀ ਮਨਾਉਣ ਵਾਲੀ, ਭਾਵੇਂ ਧੁੱਪੇ ਬੰਦ ਹੋਏ, ਗਰਮੀ ਗੁਰਮੀ ਨਹੀਂ ਮਨਾਉਂਦੀ ਮਾਸਾ ਵੀ।
ਆ ਹੈਗਾ ਕ੍ਰੋਸ, ਕ੍ਰੋਸ ਅੰਗ ਇਹਦੇ ਚ ਹੈਗਾ, ਜਿਵੇਂ ਥੋੜਾ ਜਿਹਾ ਐਚ ਐਫ ਤੇ ਜਰਸੀ ਦਾ ਮਿਕਸ ਅਪ ਹੈਗਾ।
ਦੋ ਕ੍ਰੋਸ ਪੰਜ ਆ। ਹਾਂਜੀ ਹਾਂਜੀ, ਕ੍ਰੋਸ ਪੰਜ ਆ ਤੇ ਗਰਮੀ ਗੁਰਮੀ ਨਹੀਂ ਮਨਾਉਂਦੀ ਕੋਈ ਵੀ।
ਬਿਲਕੁਲ ਜੀ ਬਿਲਕੁਲ ਸਹੀ ਹੈ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਫਿਲਹਾਲ ਇਹ ਨਗ ਨੇ ਅੱਜ। ਸੋ ਇਹਨਾਂ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਜਿਹੜੇ ਵੀਰ ਵੀਡੀਓ ਵਾਚ ਕਰਦੇ ਆ, ਸੋ ਸਾਰੇ ਵੀਰਾਂ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਆ ਆਪਾਂ। ਸੋ ਪੂਰੀ ਵੀਡੀਓ ਦੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।